ਬਿਨਾਂ ਬੂਟੀ ਤੋਂ ਨਸ਼ਾ ਹੋ ਗਿਆ ਇਹਨੂੰ। ਵੀ ragra ਭੰਗ ਆ ਜੀ, ਰਗੜੇ 'ਚ ਬੂਟੀ ਪੈਂਦੀ ਆ, ਰਗੜੇ 'ਚ ਮਸਾਲਾ ਪੈਂਦਾ ਵਾ। ਬਦਾਮ ਦੀ ਤਸੀਰ ਹੁੰਦੀ ਗਰਮ, ਪਰ ਜਦੋਂ ਇਹਨੂੰ ਅਸੀਂ ਪੀਸ ਦਿੰਦੇ ਆ, ਇਹ ਤਸੀਰ ਜਿਹੜੀ ਹੈ ਬਦਲ ਜਾਂਦੀ ਹੈ। ਕਿ ਜਿਨ੍ਹਾਂ ਨੇ ਪਹਿਲੀ ਵਾਰੀ ਪੀਣੀ ਹੈ ਉਹਨਾਂ ਨੂੰ ਵਾਈਦਾ ਹੋ ਜੇ।
ਥੋੜਾ ਜ਼ੋਰ ਪਾ ਕੇ ਰੱਖੀਏ ਨਾ।
ਚੱਲ
ਜ਼ੋਰ ਮੈਂ ਪੀਣ ਤੇ ਲਾਵਾਂਗਾ ਫਿਰ।
ਮਿਕਸੀਆਂ ਤੇ shardai ਪੀਣਾ ਦੇ। ਹਾਂ, ਮੈਂ ਕਿਹਾ ਉਹ ਕੁੰਡਾ ਡੰਡਾ ਹੈਗਾ ਤੁਹਾਡੇ ਕੋਲ? ਕਹਿੰਦਾ ਉਹ ਵੀ ਤਾਂ ਮਿਕਸੀ ਬਣਾਉਂਦੇ। ਕੀ ਬਣੇਗਾ? ਪਰ ਆ ਜਿਹੜੀ ਅਸੀਂ thandai ਪੀਣ ਲੱਗੇ ਆ ਨਾ, ਇਹ ਤਨ ਤੇ ਮਨ ਤੇ ਦਿਮਾਗ ਸਭ ਕੁਝ ਠੰਡਾ ਰੱਖਦੀ ਹੈ। ਸੋ shardai ਦੇ ਲਈ ਸਭ ਤੋਂ ਪਹਿਲਾਂ ਅਸੀਂ ਪਾ ਰਹੇ ਬਦਾਮ। ਕਚੋਰੀ ਗਿਰੀ ਨੂੰ ਕਹਿੰਦੇ ਸ਼ਾਹ ਜੀ ਦੀ, ਇਹ ਪਤਾ ਨਹੀਂ ਪਹਿਲੀ ਵਾਰੀ ਯੂਜ਼ ਕਰਨੇ ਕਿੱਦਾਂ ਦੀ ਨਿਕਲਦੀ ਹੈ। ਪਹਿਲਾਂ ਇਹਨੂੰ ਧੋ ਲਈਏ। ਇਹ ਆ ਸ਼ਹੀਦਾਂ ਸਾਹਿਬ ਤੋਂ ਪ- ਪਤਾਸਿਆਂ ਦਾ, ਜਿਹੜਾ ਕਿ ਅਸੀਂ ਵੈਸੇ ਵੀ ਚਲੋ ਅਰਦਾਸ ਤੇ ਕਰਦੇ ਹੀ ਆ, ਤੇ ਇਹ ਵਧੀਆ ਹੋ ਗਿਆ ਕਿ ਇਹਦੇ ਚ ਪਾ ਰਹੇ ਹਾਂ। ਹਾਂਜੀ ਭਾਜੀ, thank you so much. ਇਹ ਜੀ ਮਗਜ ਹੈ, ਹੁਣ ਚਾਰੇ ਜੀ ਮੁਖਤਿਆਰ ਆ ਗਈ ਸਾਡੇ ਹੱਥ 'ਚ। ਹੁਣ ਅਸੀਂ ਇਹਨੂੰ ਸ਼ੁਰੂ ਕਰਾਂਗੇ। ਆਹ ਦੇ ਅੰਦਰ ਲੱਤਾਂ ਨਾਲ ਬੰਨ ਲੈ ਇਹਨੂੰ, ਅਸੀਂ ਟਾਇਰ ਨਹੀਂ ਰੱਖਿਆ। ਅੱਜ ਅਸੀਂ ਸਟੂਡੀਓ ਜੀਤ ਰਿਕਾਰਡਸ ਪਹਿਲਾ ragra ਲਾਉਣ ਲੱਗੇ ਆ। ਇਹਨੂੰ shardai ਕਹਿੰਦੇ ਨੇ, ਠੰਡੀ ਠੰਡੀ shardai. ਇਹ ਇਹ ਅਸੀਂ ਇਹਦੀ ਥੋੜੀ ਥੋੜੀ ਦੇਰ ਤੱਕ ਅਸੀਂ ਇਹਦੀ ਫ੍ਰੈਗਨੈਂਸ ਜਿਹੜੀ ਉਹ ਫੀਲ ਕਰਾਂਗੇ।
ਥੋੜੀ ਦੇਰ ਤੱਕ ਨਾ ਬੁਰਾ ਹੋ ਜਾਣਾ।
ਦਿਲ ਤੁਹਾਨੂੰ ਸਿਰਫ ਦੱਸ ਹੀ ਸਕਦੇ ਹਾਂ ਵੀ ਇਹਦੀ ਫ੍ਰੈਗਨੈਂਸ ਕਿੱਦਾਂ ਦੀ ਹੈ, ਅਸੀਂ ਸਿਰਫ ਫੀਲ ਕਰਾਂਗੇ ਇਹਦੀ ਫ੍ਰੈਗਨੈਂਸ। ਆਹ ਵਿੱਚ ਇਹਦੇ ਬਾਹਰ ਦੇਖ ਦਿਖਾ ਮੈਨੂੰ, ਦੋ ਮਿੰਟ ਛੱਡ ਦੇ ਮੈਨੂੰ ਇਕੱਲੇ ਨੂੰ ਰਗੜਨ ਦੇ।
ਜ਼ੋਰ ਪੂਰਾ ਭਾਈ ਹੈ, ਜ਼ੋਰ ਪੂਰਾ ਤੁਹਾਡੇ।
ਹੂੰ ਉਹ ਸ਼ਰਦਾਈਆਂ ਪੀ ਕੇ ਰੋੜ ਜਾਣੇ ਆ। ਅਕਸਰ ਨਾ ਲੋਕ ਬੜੇ ਦੀ ਨਾ ਇੱਕ ਹੁੰਦੀ ਆ ਗਲਤਫਹਿਮੀ ਹੁੰਦੀ shardai ਨੂੰ ਲੈ ਕੇ, ਤੇ ਇਹਨੂੰ ਇਹ ਲੱਗਦਾ ਕਿ ਇਹ ਭੰਗ ਆ, ਕਿਸੇ ਨੂੰ ragra ਕਿਸੇ ਤਰੀਕੇ ਨਾਲ ਉਹ ਮਤਲਬ ਆਪਣੇ ਆਪ ਨੂੰ ਨਾ ਪੇਸ਼ ਕਰ ਕਰਾਉਂਦੇ ਨੇ ਵੀ ragra ਭੰਗ ਆ ਜੀ, ਰਗੜੇ 'ਚ ਬੂਟੀ ਪੈਂਦੀ ਆ, ਰਗੜੇ 'ਚ ਮਸਾਲਾ ਪੈਂਦਾ ਵਾ। ਪਰ ਅਸਲ 'ਚ ਰਗੜੇ 'ਚ ਪੈਂਦਾ ਕੀ ਕੀ ਆ, ਮੈਂ ਤੁਹਾਨੂੰ ਹੁਣੇ ਸਾਰਾ ਕੁਝ ਦੱਸ ਦਿੰਦਾ। ਇਹ ਚਾਰੇ ਮਗਜ਼ ਜਿਹੜੇ ਆ, ਅਸੀਂ ਚਾਰੇ ਮਗਜ਼ ਦੇ ਨਾਲ ਬਦਾਮ ਜਿਹੜੇ ਆ ਉਹ ਅਸੀਂ ਪੀਸ ਦਿੱਤੇ ਆ। ਬਦਾਮ ਦੀ ਜਿਹੜੀ ਤਸੀਰ ਹੁੰਦੀ ਨਾ, ਬਦਾਮ ਦੀ ਤਸੀਰ ਹੁੰਦੀ ਗਰਮ, ਪਰ ਜਦੋਂ ਇਹਨੂੰ ਅਸੀਂ ਪੀਸ ਦਿੰਨੇ ਆ, ਇਹ ਤਸੀਰ ਜਿਹੜੀ ਆ ਬਦਲ ਜਾਂਦੀ ਹੈ, ਠੰਡੇ ਦੇ ਵਿੱਚ ਚਲ ਜਾਂਦੀ ਹੈ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਠੰਡਾ ਮਟੀਰੀਅਲ ਜਿਹੜਾ ਹੋ ਜਾਂਦਾ। ਤੁਹਾਨੂੰ ਇੱਕ ਦੀ ਮੈਂ ਹੋਰ ਖਾਸੀਅਤ ਦੱਸ ਦਿਆਂ ਕਿ ਜੇਕਰ ਅਸੀਂ shardai ਰੈਗੂਲਰ ਪੀਂਦੇ ਆ ਨਾ, ਤੇ ਅਸੀਂ ਜਲਦੀ ਬੁਢੇਪੇ ਵੱਲ ਨਹੀਂ ਜਾਵਾਂਗੇ, ਗੋਡੇ ਗਿੱਟੇ ਵੀ ਠੀਕ ਰਹਿਣਗੇ। ਔਰ ਇੱਕ ਹਜ਼ਾਰ ਤੇ ਕਿੰਨੀਆਂ ਬਿਮਾਰੀਆਂ ਜਿਹੜੀਆਂ ਅਣਗਿਣਤ ਬਿਮਾਰੀਆਂ ਜਿਨ੍ਹਾਂ ਦਾ ਅਹ, ਨਾਮ ਵੀ ਨਹੀਂ ਪਤਾ, ਉਹ ਬਿਮਾਰੀਆਂ ਵੀ ਜਿਹੜਾ ਇਹ ragra ਖਤਮ ਕਰਦਾ।
ਇਹ ਜੋ ਲੱਗ ਰਿਹਾ ਇਹ ਇਹ ਦੋ ਦੋ ਮਿਸਟਰ ਸਿੰਘ ਲੱਗੇ ਹੋਏ ਨੇ।
ਜ਼ੋਰ ਲੱਗ ਰਿਹਾ ਹੁਣ, ਤੇਰਾ ਵੀ ਨੰਬਰ ਲੱਗੇਗਾ ਜ਼ੋਰ ਲਾਉਣ ਲਈ। ਹੁਣ ਯਾਰ ਨੇਕ ਭਾਈ ਦਾ ਵੀ ਜਿਹੜਾ ਉਹ ਹੱਥ ਲਵਾਉਣਾ ਵਾ। ਹੈ ਲੈ
ਹਰਨੇਕ ਭਾਜੀ ਮੇਰੇ ਸੱਸ
ਜ਼ੋਰ ਜ਼ੋਰ ਮੈਂ ਪੀਣ ਤੇ ਲਾਵਾਂਗਾ ਪੀਣ।
ਪਰ ਜ਼ੋਰ ਪਾ ਕੇ ਰੱਖੀ ਹੈ ਨਾ, ਜਾਂ ਉੱਪਰੋਂ ਭਾਈ ਜ਼ੋਰ ਪਾ ਕੇ ਰੱਖੋ।
ਅੱਲਾ
ਹਰਨੇਕ ਭਾਜੀ ਵੀ ਇੱਥੇ ਆਓ ਤੇ ਉੱਪਰ ਉੱਪਰ ਭਾਰ ਪਾ ਕੇ ਰੱਖੋ, ਉਸ ਸਾਈਡ ਆ ਜਾਓ।
ਉਹਨੂੰ ਹਿਲਾਇਆ, उनको हिलना नहीं, उनको हिलना नहीं।
ਚੱਲ
ਭਾਜੀ ਭੁਪਿੰਦਰ ਜੀ ਛਾ ਗਏ ਨੇ।
ਭੁਪਿੰਦਰ ਲਾਏਗਾ।
ਇਹ ਭਾਜੀ ਗੋਲਡ ਇਹ ਇਹ ਗੋਲਡਨ ਗਾ ਗੋਲਡਨ ਗੇਟ ਕਾਸਟਿੰਗ ਪ੍ਰੋਡਕਸ਼ਨ ਭਾਜੀ, ਪ੍ਰੋਡਕਸ਼ਨ ਵਾਲੇ ਭਾਜੀ ਮਿਸਟਰ ਸਿੰਘ।
ਇਹ ਨਹੀਂ ਕਿ ਉਹ ਲੱਤ ਛੱਡ ਦੇ, ਛੱਡ ਦੇ, ਛੱਡ ਦੇ, ਕੋਈ ਨਹੀਂ। ਐਤਕੀ ਸ਼ੂ ਐਤਕੀ ਸ਼ੂਟਿੰਗਾਂ ਤੇ ਨਾ ਆਰਟਿਸਟਾਂ ਨੂੰ ਐ- ਐਤਕੀ ਐਤਕੀ ਦੇਖੋ ਜੀ, ਇਹ ਜਿਹੜੇ ਬਦਾਮ ਸੀਗੇ ਇਹ ਅਜੇ ਕਹਿ ਸਕਦੇ ਹਾਂ ਕਿ ਤੀਹ ਪਰਸੈਂਟ ਰਗੜਨ ਹੋਏ ਆ ਤੇ ਇਹਨਾਂ ਦੀ ਫ੍ਰੈਗਨੈਂਸ ਵਧੀਆ ਆਣੀ ਸ਼ੁਰੂ ਹੋ ਗਈ।
ਪੱਗ ਵੀ ਕਮਾਲ ਦੀ ਭਾਜੀ, ਪੱਗ ਦਿਖਾਓ ਇੱਕ ਵਾਰੀ ਮਾੜੀ ਜਿਹੀ ਆਪਣੀ। ਆ ਪੂਰਾ ਫੇਸ ਇੱਧਰ ਕਰੋ। ਆ ਕੀ ਬਾਤ, ਆ ਗਏ ਆ ਗਏ ਭਾਜੀ। ਆ ਗਏ।
ਹੁਣ ਇਹਦਾ ਜਦੋਂ ਤੇਲ ਨਿਕਲੇਗਾ ਨਾ ਬਦਾਮਾਂ ਦਾ, ਜਦੋਂ ਬਦਾਮ ਦਾ ਰੋਗਨ ਨਿਕਲਣਾ ਵਾ, ਉਦੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਹੁਣ ਬਦਾਮ ਚੰਗੀ ਤਰ੍ਹਾਂ ਰਗੜੇ ਗਏ ਆ। ਅਜੇ ਬਦਾਮ ਰਗੜ ਨਹੀਂ ਹੋਏ, ਅਜੇ ਫੀਲ ਹੈਗੀ ਹੈ ਵਿੱਚ। ਇਹ ਪਲੇਨ ਹੋ ਜਾਣਗੇ ਨਾ ਜਦੋਂ ਐਨ, ਉਦੋਂ ਬਦਾਮ ਕਹਾਂਗੇ ਕਿ ਰਗੜੇ ਗਏ ਆ, ਅਜੇ ਰਗੜੇ ਨਹੀਂ ਹੈ।
ਫਿਰ ਫਿਰ ਪਤਾ ਲੱਗਿਆ ਰੋਹ ਪੀਤੀ ਹੈ।
ਹਾਂ, ਫੇਰ ਪਤਾ ਲੱਗੇਗਾ shardai ਪੀਤੀ ਹੈ।
ਅੱਛਾ ਹਾਂ, ਸਦਾਈ ਵੀ
ਹਾਂ,
ਜ਼ੋਰ ਭਾਈ ਦਾ ਪੂਰਾ ਲੱਗ ਰਿਹਾ ਹੈ।
ਹੁਣ ਅਗਲੀ ਵਾਰੀ ਆਪਣੇ ਸੀ ਜੀ।
ਜ਼ੋਰ ਭਾਈ ਲੱਗੇਗਾ ਤੇ ਪੀਵਾਂਗੇ ਅਸੀਂ, ਪੀਵਾਂਗੇ ਅਸੀਂ ਭਾਜੀ। ਕਰਨੇ ਭਾਜੀ ਪੀਣ ਤੇ ਪੂਰਾ ਜ਼ੋਰ
ਅਸੀਂ ਅਸੀਂ ਪੀਣ ਤੇ ਪੂਰਾ ਜ਼ੋਰ ਦਿਆਂਗੇ।
ਅੱਛਾ, ਹੁਣ ਅਸੀਂ ਪਾ ਰਹੇ ਹਾਂ ਜੀ ਕਾਲੀ ਮਿਰਚ, ਇਸ ਕਰਕੇ ਕਿ ਕਿਸੇ ਨੂੰ ਵਾਈ ਨਾ ਹੋ ਜੇ ਕਿ ਇੱਕ
ਲਾਉਣਾ ਭਾਜੀ।
ਨਹੀਂ, ਨਾਲੇ ਨਾਲੇ ਠੰਡੀ ਹੁੰਦੀ ਹੈ ਜੇ ਰਗੜਾਂਗੇ।
ਮਿੰਟ ਮਿੰਟ ਇਸ ਕਰਕੇ ਇਸ ਕਰਕੇ ਕਿ ਜਿਨ੍ਹਾਂ ਨੇ ਪਹਿਲੀ ਵਾਰੀ ਪੀਣੀ ਹੈ ਉਹਨਾਂ ਨੂੰ ਵਾਈ ਨਾ ਹੋ ਜੇ।
ਬਿਲਕੁਲ ਠੀਕ ਹੈ।
ਤੇ ਆ ਜ਼ਿਆਦੀ ਪਾਈਏ ਕਿ ਥੋੜੀ ਪਾਈਏ? ਚਲੋ ਹਿਸਾਬ ਦੀ ਪਾ ਲੈਂਦੇ ਆ, ਇਹ ਨਾ ਬੰਦੇ ਗਲੇ ਨੂੰ ਵੀ ਲੱਗਦੀ ਹੈ।
ਹਿਸਾਬ ਦੀ ਹਿਸਾਬ ਦੀ। ਬਸ ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ।
ਚਲੋ ਬਹੁਤ ਆ। ਇਹ ਕਾਲੀ ਮਿਰਚ ਪਾਤੀ ਜੀ ਅਸੀਂ, ਬਹੁਤੀ ਨਹੀਂ ਪਰ ਥੋੜੀ ਥੋੜੀ।
ਕਾਲੀ ਮਿਰਚ, ਕਾਲੀ ਮਿਰਚ ਕਾਲੀ ਸ਼ਾਹ।
ਹਾਂ, ਕਾਲੀ ਮਿਰਚ ਪਾਤੀ ਜੀ। ਹੁਣ ਅਸੀਂ ਪਾਵਾਂਗੇ ਇਹਦੇ 'ਚ ਗੁਲਾਬ ਦੀ ਪੱਤੀ। ਚੱਲ ਵੀ ਭੁੰਦੇ ਭੁੰਦੇ ਰਗੜ ਤੂੰ। ਹਾਂ, ਹੁਣ ਪਾਵਾਂਗੇ ਗੁਲਾਬ ਪੱਤੀ। ਇਹ ਇਹ ਜਸਟ ਟੇਸਟ ਤੇ ਦਿਮਾਗ ਨੂੰ ਠੰਡਾ ਕਰਨ ਵਾਸਤੇ, ਤਰੋ ਤਾਜ਼ਾ ਕਰਨ ਵਾਸਤੇ।
ਮੈਂ ਭੁਪਿੰਦਰ ਭਾਈ ਕੰਮ ਪੂਰਾ ਖਿੱਚਦੇ ਆ, ਮਿੱਟੋ ਮਿੱਟੀ ਗਿਆ ਵੀ ਕਰਦੀਆਂ ਇਹ।
ਇਹ ਹੈਗੀ ਜੀ ਗੁਲਾਬ ਦੀ ਪੱਤੀ, ਇਹਨੂੰ ਬੂਟੀ ਨਾ ਸਮਝ ਲਿਓ,
ਦਿਖਾ ਦਿਓ ਇੱਕ ਪੇਟ ਚ ਆ ਗਏ ਭਾਈ, ਦਿਖਾ ਦਿਓ ਮਾੜਾ ਜਿਹਾ,
ਇਹ
ਪੇਟ ਚ ਪਾ ਦਿਓ।
ਸੁੱਕਾ ਗੁਲਾਬ ਜਿਹਨੂੰ ਕਹਿੰਦੇ ਆ। ਠੀਕ ਹੈ ਜੀ। ਅਸੀਂ ਵੀ ਇਹਨੂੰ ਥੋੜਾ ਜਿਹਾ ਆ ਦੇਖੋ ਵਿੱਚ ਉਹ ਵੀ ਆ ਗਿਆ ਨਾ, ਪੂਰਾ ਸਪੂਤਾ ਗੁਲਾਬ ਵੀ ਆ ਗਿਆ। ਅਸੀਂ ਚਲੋ ਜ਼ਿਆਦਾ ਨਹੀਂ ਤੇ ਬਹੁਤ ਹੈ ਇਹਨਾਂ ਦੀ।
ਵਾਹ ਵਾਹ, ਬਹੁਤ ਬਹੁਤ ਬਹੁਤ।
ਇਹ ਜਦੋਂ ਅਸੀਂ ਪੀਵਾਂਗੇ ਤੇ ਗੁਲਾਬ ਦਾ ਆਏਗਾ ਟੇਸਟ ਨਾਲ ਨਾਲ, ਆਹਾ ਮਜ਼ੇਦਾਰ, ਠੰਡਾ ਠੰਡਾ ਕੂਲ ਕੂਲ।
ਇਹ ਸਮੈਲ ਤੇ ਭਾਜੀ ਹੋਣੀ, ਸਮੈਲ ਤਾਂ ਨਹੀਂ ਆਉਣ ਲੱਗ ਪਈ ਭਾਜੀ।
ਓਏ ਥੱਲੇ ਨਾ ਪੁੱਟ। ਤੇ ਹੁਣ ਆਏਗੀ ਲਾਚੀ ਹਰੀ, ਜਿਹੜੀ ਅਕਸਰ ਤੁਸੀਂ ਚਾਹ 'ਚ ਪੀਂਦੇ ਹੋ, ਪਰ ਅਸੀਂ ਆਹ ਹਰੀ ਇਲਾਚੀ, ਇਹ ਹਲਕੀ ਲੈ ਗਏ ਇਲਾਚੀ, ਚਲੋ ਕੋਈ ਗੱਲ ਨਹੀਂ, ਆਪਾਂ ਇਹ 'ਚ ਪਾਤੀ ਸਾਰੀ। ਇਹ ਇਲਾਚੀ ਹਲਕੀ ਆ ਪਰ ਖੁਸ਼ਬੂ ਪੂਰੀ ਹੈ।
ਪਰ ਖੁਸ਼ਬੂ ਪੂਰੀ ਹੈ।
ਇਹ ਸਾਰਾ ਕੁਝ ਕਰਨ ਤੋਂ ਬਾਅਦ ਆਏਗੀ ਵਾਰੀ ਖਸਖਸ ਦੀ, ਠੀਕ ਹੈ ਜੀ। ਉਹ ਅਸੀਂ ਵੱਖਰੀ ਰਗੜਾਂਗੇ ਤੇ ਚੀਨੀ ਅੱਡ ਤੋਂ ਹੀ ਕਰਾਂਗੇ।
ਨਾਲ ਨਾਲ ਐਕਸਰਸਾਈਜ਼ ਹੋਈ ਭਾਜੀ ਨਾ।
ਬਿਲਕੁਲ ਬਿਲਕੁਲ, ਬਹੁਤ ਵਧੀਆ ਸਰੀਰ ਕਸਰਤ ਵੀ ਹੈ ਜੀ ਤੇ ਚੰਗੀ ਖੁਰਾਕ ਵੀ ਹੈ।
ਤੇ ਇੱਕ ਭਾਈ ਆਪ ਵੇਖਦੇ ਪਿਆ ਜਿਹੜਾ ਤੁਸੀਂ ਘੋਟਦੇ ਪਏ ਹੋ, ਇਹ ਬੜਾ ਵੱਡਾ ਹੈਗਾ। ਇਹ ਕਿਹੜੀ ਲੱਕੜ ਦਾ ਭਾਜੀ ਇਹ?
ਇਹ ਵੈਸੇ ਨੀਮ ਦਾ ਹੁੰਦਾ ਵਾ ਇਹ, ਪਰ ਕਿੱਕਰ ਦਾ ਵਾ।
ਅੱਛਾ ਜੀ।
ਨੀਮ ਦਾ ਹੋਵੇ ਉਹ ਜ਼ਿਆਦਾ ਵਧੀਆ ਵਾ। ਫਿੰਸੀਆਂ ਫੋੜੇ ਵੀ ਜਿਹੜੇ ਉਹ ਨਹੀਂ ਨਿਕਲਦੇ। ਤੇ ਤੁਸੀਂ ਅਕਸਰ ਆਪਣੇ ਬਜ਼ੁਰਗਾਂ ਤੋਂ ਛੋਟੇ ਹੁੰਦਿਆਂ ਨਿੰਮ ਜਿਹੜੀ ਆ ਉਹ ਪੀਤੀ ਹੋਏਗੀ, ਦਾਤਨ ਕੀਤੀ ਹੋਏਗੀ, ਨਿੰਮ ਪੀਤੀ ਹੋਏਗੀ।
ਦਾਤਨ ਕੀਤੀ ਹੋਏਗੀ,
ਨਿੰਮ ਨੂੰ ਕੜਾਹੀ 'ਚ ਪਾ ਕੇ ਤੇ ਪਹਿਲਾਂ ਕਰਦੇ ਹੁੰਦੇ ਸੀ, ਸੌ ਬਿਮਾਰੀਆਂ ਕੱਟਦੀਆਂ ਨਿੰਮ ਨਾਲ ਵੀ। ਆਹ ਤਰਨਤਾਰਨ ਰੋਡ ਤੇ ਨਹਿਰ ਦੇ ਕੰਢਿਆਂ ਦੇ ਉੱਤੇ ਸ਼ਰਧਾਈਆਂ ਦੀਆਂ ਦੁਕਾਨਾਂ ਲੱਗੀਆਂ ਨੇ ਨਿਹੰਗਾਂ ਸਿੰਘਾਂ ਵੱਲੋਂ।
ਇਹ ਵੀ ਯਾਰ ਇਹ ਮੈਂ ਹੀ ਬੜਾ ਦੇਖਦਾ ਅੱਜ ਕੱਲ੍ਹ ਅੰਮ੍ਰਿਤਸਰ 'ਚ ਬਹੁਤ ਜ਼ਿਆਦਾ।
ਇੱਧਰ ਆ ਕੇ, ਇੱਧਰ ਆ, ਕੋਈ ਵੀ ਗੱਲ ਕਰਨੀ ਇੱਧਰ ਆ ਕੇ ਕਰ। ਇੱਧਰ ਇਹਨੂੰ ਬਹਿਣ ਦੇ ਜਰਾ।
ਇਹਦਾ ਹੈਗਾ।
ਆ ਜਾ ਵੀਰੇ, ਆ ਜਾ, ਮੈਂ ਥੱਕ ਗਿਆ ਹੋਣਾ, ਘੰਟਾ ਹੋ ਗਿਆ ਰਗੜਦੇ ਨੂੰ।
ਅੱਛਾ ਅੱਛਾ।
ਆ ਜਾ ਜਲਦੀ ਆ।
ਚਲੋ,
ਆ ਜੀਨਾ ਵਾਲੇ ਸਿੰਘ ਆ ਗਏ shardai ਰਗੜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੈਰ ਨਾਲ ਫਿਰ ਮੈਨੂੰ ਬਣਾ ਦਾ। ਚੱਲ
ਭਾਈ ਭਾਈ
ਕੋਈ ਨਹੀਂ, ਨਹੀਂ ਕਰਨਾ, ਤੂੰ ਥੋੜਾ
ਉਹ ਦੱਸੋ ਭਾਈ, ਇਹ ਮੈਂ ਨਾ ਵੇਖਦਾ ਬੜੀਆਂ ਦੁਕਾਨਾਂ ਬੜੀਆਂ ਬਣਾ ਲਈਆਂ ਸਿੰਘਾਂ ਨੇ ਨਾ।
ਚੱਲ ਚੱਲ। ਹਾਂ
ਪਹਿਲਾਂ ਤੇ ਉਹ ਅਖਾੜਿਆਂ ਖੂੜਿਆਂ ਦੀ ਵੇਖਦੇ ਸੀ, ਭਲਵਾਨੀ ਅਖਾੜਿਆਂ ਦੇ, ਗੱਤਕੇ ਦੇ ਅਖਾੜੇ ਹਨਾ, ਦੇਖਣ ਨੂੰ ਮਿਲਦੀ ਸੀ ਚੀਜ਼।
ਹੂੰ
ਪਰ ਹੁਣ ਇਹ ਨਾ ਕੰਪਨੀ ਬਾਗ ਹੋ ਗਿਆ, ਖਾਲਸਾ ਕਾਲਜ ਯੂਨੀਵਰਸਿਟੀ, ਹੁਣ ਇਹ ਕਾਫੀ ਲੋਕ ਖੁੱਲ੍ਹਣ ਦੇ ਇਸ ਚੀਜ਼
ਇੱਕ ਮਿੰਟ, ਇੱਕ ਮਿੰਟ।
ਹੁੰਦਾ ਕੰਮ।
ਉਹ ਪਾਣੀ ਨਾ ਪਾਉਣਾ ਪੈਣਾ ਥੋੜਾ ਜਿਹਾ ਜ਼ਿਆਦਾ, ਬਦਾਮ ਵਿੱਚ ਸੁੱਕੇ ਹੀ ਆ, ਤੈਨੂੰ ਥੱਪ ਮਾਰਨੇ ਪੈਣੇ ਇਹਦੇ। ਇੱਕ ਮਿੰਟ, ਚੱਲ ਆ ਜਾ।
ਹੁਣ ਬਣੂਗਾ।
ਹਾਂ, ਥੋੜਾ ਸਲੋ ਚੱਲੂਗਾ, ਇਸੇ ਚਲੇਗੀ, ਇਸੇ ਹੋਣਾ। ਹੂੰ ਥੱਪ ਮਾਰ। ਚੱਲ ਹੋਰ ਹੋਰ ਥੱਪ ਚੱਲੇਗਾ, ਹੋ ਗਿਆ। ਪਤਾ ਕੋਈ ਨਹੀਂ, ਜ਼ਿਆਦਾ ਹੋ ਕੋਈ ਗਿਆ। ਇਸ ਤੋਂ ਬਾਅਦ ਜੀ ਚਾਰ ਕਿਲੋ ਪੈਣਾ ਦੁੱਧ, ਥੋੜਾ ਜਿਹਾ ਮਿਕਸ ਕੰਮ ਕਰਾਂਗੇ, ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ। ਕਿਤੇ ਇਹਨਾਂ ਨੇ ਪਹਿਲੀ ਵਾਰੀ ਪੀਣਾ, ਇਹਨਾਂ ਦੇ ਉਹਨਾਂ ਦੇ ਮੋਸ਼ਨ ਖਰਾਬ ਹੋ ਜਾਏ ਬਾਅਦ ਚੋਂ। ਸਨੇ ਭਾਜੀ ਹੱਸ ਰਹੇ ਨੇ, ਅਸੀਂ ਦੇਖ ਰਹੇ ਨੇ ਵੀ ਮੈਂ shardai ਜਿਹੜੀ ਆ ਉਹ ਜੀਤੂ ਬਣਾ ਰਿਹਾ, ਪਤਾ ਨਹੀਂ ਕਿੱਦਾਂ ਦੀ ਬਣਾਏਗਾ, ਪਰ ਉਮੀਦ ਆ ਤੁਸੀਂ ਜਿਸ ਤਰ੍ਹਾਂ ਅੱਛੀ ਖੁਰਾਕ ਖਾਂਦੇ ਹੋ ਤੁਸੀਂ ਵਧੀਆ ਪਸੰਦ ਕਰੋਗੇ।
ਆਓ ਤੁਸੀਂ ਖਾਣਾ।
ਇਹ ਬਣ ਗਿਆ, ਇੱਕ ਪਾਸਾ ਹੋ ਗਿਆ। ਮਿਕਸੀ ਸਿੰਘ ਵੀ ਬਹੁਤ ਆ ਰਹੇ ਅੱਜ ਕੱਲ੍ਹ, ਮਿਕਸੀਆਂ ਦੇ ਪੀਣ ਵਾਲੇ।
ਹਾਂ, ਉਹ ਵੀ
ਇੱਕ ਬੰਦਾ ਕਹਿੰਦਾ, ਭਾਜੀ ਮੈਂ ਲੇਟ ਹੋਵਾਂਗਾ। ਮੈਂ ਕਿਹਾ ਕਿਉਂ? ਕਹਿੰਦਾ ਭਾਈ shardai ਬਣਾਉਣੀ ਘਰ। ਮੈਂ ਕਿਹਾ ਠੀਕ ਆ, ਮੇਰੇ ਲਈ ਵੀ ਲੈ ਆਈ। ਮੈਂ ਕਿਹਾ ਉਹ ਬੰਦਾ ਕਹਿੰਦਾ ਹੈਗਾ ਤੇਰੇ ਕੋਲ? ਕਹਿੰਦਾ ਉਹ ਲੈ ਮਿਕਸੀ ਨਹੀਂ ਹੋਣੀ। ਹੁਣ ਨਾ ਹੀ ਪਾਤਾ ਮਿਕਸੀ ਸਿੰਘ, ਮਿਕਸਿੰਗ ਵਾਲੀ shardai. ਪਰ shardai ਦੇ ਨਾਲ ਤੇ ਫਰੇਬ ਹੋ ਗਿਆ ਨਾ ਫਿਰ।
ਆ ਇਹ ਧੁੱਪ ਬੜੀ ਹੈ।
ਸੋ ਦੇਖੋ ਆ ਨਾ ਜਿਹੜੇ ਬਦਾਮ ਤੇ ਗੁਲਾਬ ਪੱਤੇ ਸੀਗੇ, ਅਸੀਂ ਫਿਲਹਾਲ ਪ੍ਰੋਪਰ ਨਹੀਂ ਹੋਈ ਹਲੇ, ਦੁਬਾਰਾ ਇੱਕ ਵਾਰ ਫੇਰ ਕਰਨੀ ਆ, ਪਰ ਉਸ ਤੋਂ ਪਹਿਲਾਂ ਨਾ ਥੋੜੇ ਜਿਹੇ ਅਸੀਂ ਖਸਖਾਸ ਪਾ ਲਈਏ, ਇਹ ਵੀ ਬਹੁਤ ਜ਼ਰੂਰੀ ਹੈ। ਸੇਮ ਲਾਈਕ ਬਦਾਮ, ਬਦਾਮਾਂ ਵਾਂਗੂ ਇਹਦੀ ਵੀ ਤਸੀਰ ਬਹੁਤ ਗਰਮ ਹੁੰਦੀ ਹੈ, ਪਰ ਜਦੋਂ ਇਹਨੂੰ ਅਸੀਂ ਪੀਹ ਲੈਂਦੇ ਨਾ ਚੰਗੀ ਤਰ੍ਹਾਂ ਤੇ ਠੰਡੀ ਹੋ ਜਾਂਦੀ ਹੈ ਆਪਣੇ ਆਪ ਦੇ ਵਿੱਚ। ਇਹ ਖਸਖਾਸ ਹੈ ਜੀ, ਪਿਓਰ ਚਿੱਟੀ ਖਸਖਾਸ, ਸਰੋਂ ਨਹੀਂ, ਸਰੋਂ ਨਹੀਂ ਕਹਿੰਦੇ ਇਹਨੂੰ, ਖਸਖਾਸ ਕਹਿੰਦੇ ਆ। ਤੇ ਇਹ ਆਪਾਂ ਖਸਖਾਸ ਪਾਤੀ, ਤੇ ਹੋਰ ਪਾ ਲੈਂਦੇ ਥੱਲੇ ਥੋੜ੍ਹੀ ਜਿਹੀ। ਚਲੋ, ਤੇ ਇਹ ਸਾਰੇ ਇੰਗਰੀਡੀਐਂਟਸ ਜਿਹੜੇ ਆ ਬਹੁਤ ਵਧੀਆ ਨੇ ਆਪਣੀ ਬਾਡੀ ਲਈ। ਵਿੰਦਰ ਮੇਰੇ ਮੂੰਹ ਵੱਲ ਵੇਖ ਕੇ ਹੱਸਣ ਡਿਆ, ਓਏ ਹੱਸ ਲਾ, ਹੱਸ ਲਾ, ਉਤੋਂ ਉਤੋਂ ਫੜ ਫੜ ਕੇ ਹੱਸ। ਖਸਖਾਸ ਨੂੰ ਪੂਰਾ ਰਗੜਨ ਤੋਂ ਬਾਅਦ ਇਹਦੇ ਵਿੱਚ ਦੁਬਾਰਾ ਜਿਹੜਾ ਉਹ ਬਦਾਮ ਤੇ ਬਾਕੀ ਚੀਜ਼ਾਂ ਦਾ ਇੰਗਰੀਡੀਐਂਟਸ ਆ ਜਿਹੜਾ ਮਿਸ਼ਰਣ ਹੈਗਾ, ਉਹ ਫਿਰ ਦੁਬਾਰਾ ਪਾਵਾਂਗੇ ਇਹਦੇ ਵਿੱਚ ਵਾਪਸ।
ਮਿਸ਼ਰਣ ਪਏਗਾ।
ਹਾਂ ਹਾਂ ਹਾਂ, ਫਰੈਗਨੈਂਸ ਅਸੀਂ ਫੀਲ ਕਰ ਸਕਦੇ ਹਾਂ ਫਰੈਗਨੈਂਸ ਇਹਦੀ। ਦੇਖੋ ਬਾਕੀ ਸਾਰੇ ਭੱਜ ਗਏ ਜੇ, ਹਰਨੇਕ ਭਾਜੀ ਵੀ ਭੱਜ ਗਈ ਹੈਂ, ਸਾਰੇ ਭੱਜ ਗਏ ਵੀ ਜਿਹਨੇ ਇਹਨਾਂ ਨੇ ਹੱਥ ਲਾਏ ਮਾੜੇ ਮਾੜੇ। ਹਰਨੇਕ ਭਾਈ ਨੇ ਤੇ ਹੱਥ ਲਾਇਆ ਹੀ ਨਹੀਂ,
ਉਹ ਕਹਿੰਦੇ ਮੈਂ ਸਾਰਾ ਜ਼ੋਰ ਪੀਣ ਤੇ ਲਾਉਂਗਾ।
ਉਹ ਕਹਿੰਦੇ ਸਾਰਾ ਕੁਝ ਮੈਂ ਪੀ ਲਾਉਣਾ। ਕੋਈ ਨਾ, ਪੀ ਲੋ ਪੀ ਲੋ।
ਸਰਬਾ ਇਹਨੇ ਵੀ ਪੀਣ ਦੇ ਟਾਈਮ ਤੇ ਆਏ ਨੇ ਪੰਜਾਬ ਦਾ ਸਰਬ ਨੇ।
ਭੁਪਿੰਦਰ ਸਵੇਰੇ ਲੇਟ ਉੱਠੇਗਾ ਹੁਣ, ਫਿਰ ਮੈਂ ਕਹੇਗਾ ਹਾਏ ਮੇਰੇ ਮੋਢੇ।
ਹਾਏ ਹਾਏ,
ਪਾਤਾ ਦੇ ਬਦਾਮ, ਪੱਤੀਆਂ, ਮਗਜ, ਜੋ ਕੁਝ ਕੀਤਾ ਸੀ ਸਾਰਾ ਹੁਣ ਅਸੀਂ ਇਕੱਠਾ ਕਰ ਚੁੱਕੇ ਹਾਂ। ਤੇ ਇਕੱਠਾ ਕਰਨ ਤੋਂ ਬਾਅਦ ਹੁਣ ਤਕਰੀਬਨ ਅੱਧਾ ਘੰਟਾ ਇਹਨੂੰ ਅਸੀਂ ਹੋਰ ਰਗੜਨਾ ਵਾ, ਇਹਦਾ ਗੋਲਾ ਬਣ ਜਾਏਗਾ। ਫਿਰ then ਉਸ ਤੋਂ ਬਾਅਦ ਇਹਨੂੰ ਅਸੀਂ ਛਾਣ ਲੈਣਾ ਵਾ। ਠੀਕ ਹੈ ਜੀ, ਮਿਹਨਤਾਂ ਦਾ ਜਿਹੜਾ ਫਲ ਮਿਲੇਗਾ ਤੁਹਾਨੂੰ, ਮਿਹਨਤਾਂ ਦੀ shardai ਮਿਲੇਗੀ। ਦੋ ਮਿੰਟ ਬਿਲਕੁਲ ਕੀ ਗੱਲ ਕਰ ਗਿਆ, ਬੋਲਣਾ ਫਿਰ ਬੋਲੋ ਵੀ ਚਾਰ ਜਵਾਬ ਚਾਰੋਂ ਕੁਛ
ਨਹੀਂ ਮੈਂ ਲਿਖਣਾ, ਮੈਂ ਤਾਂ ਨਹੀਂ ਬੋਲਦਾ, ਮੂੰਹ 'ਚ ਪਾਣੀ ਆਉਂਦਾ ਕਿਤੇ ਵਿੱਚ ਨਾ ਚੱਲੇ।
ਇਹਨੇ ਕੁਝ ਬੋਲ ਹੀ shardai ਪੀਣੀ, ਕੋਈ ਬੋਲ ਹੀ ਨਹੀਂ, ਕੁਛ ਨਹੀਂ,
ਬਾਅਦ ਚ ਇਹ ਨਾ ਹੋਵੇ ਕੱਲੀ ਮੈਨੂੰ ਪੈਣੀ ਪੀਣੀ ਪਵੇ।
ਕੁਛ ਨਹੀਂ ਕੀਤਾ ਇਹਨੇ ਅੱਜ ਬਣੀ। ਸੋ ਪੰਦਰਾਂ ਕੁ ਮਿੰਟ ਹੋਰ
ਆਲਮੋਸਟ ਡਨ ਤੇ ਹੁਣ ਚੱਲਦਾ ਪਿਆ।
ਬਹੁਤ।
ਆਖਰੀ ਆਖਰੀ ਪੜਾ ਦਿਆ।
ਤੇ ਅਸੀਂ ਕਰਾਂਗੇ ਹੁਣ ਕੁੰਡਾ ਸਾਫ਼। ਠੀਕ ਹੈ ਜੀ, shardai ਸਾਡੀ ਰੈਡੀ ਹੈ, ਮਟੀਰੀਅਲ ਸਾਡਾ ਰੈਡੀ ਹੈ shardai ਬਣਨ ਨੂੰ। ਚਲੋ, ਭੁਪਿੰਦਰ ਦੀ ਅੱਜ ਪਹਿਲੀ shardai ਸੀਗੀ ਬਣਾਉਣ ਲਈ। ਤੇ ਆਹ ਉਹਨੂੰ ਫੜ ਜਰਾ, ਮੈਨੂੰ ਕੁੰਡਾ ਸਾਫ਼ ਕਰਨ ਦੇ। ਇਹਨੂੰ ਉੱਪਰ ਉੱਪਰ ਲਾ ਲਾ, ਉੱਪਰ ਲਾ ਲਾ ਨਾਲ, ਹਾਂ ਇੱਥੇ ਰੱਖਣਾ, ਠੀਕ ਹੈ। ਤੇ ਓਏ ਬਦਤਮੀਜ਼ੀ ਨਹੀਂ ਕਰਨੀ ਨਾ, ਗੁੱਸਾ ਨਹੀਂ ਕਰਨਾ ਨਾ। ਇਹ ਫੜਾ ਦਿੱਤਾ ਜਾਵੇ ਤੈਨੂੰ, ਮਹਿਫੂਜ਼ ਰੱਖ ਦਿੱਤਾ ਜਾਵੇ। ਸਾਡਾ ਕੁੰਡਾ ਵਾ, ਅਸੀਂ ਇਹਦੇ ਵਿੱਚੋਂ ਜਿਹੜਾ ਇਹਨੂੰ ਸਾਫ਼ ਕਰਾਂਗੇ ਤੇ ਉਸ ਤੋਂ ਬਾਅਦ ਚ ਪਾਇਆ ਜਾਏਗਾ ਦੁੱਧ। ਪਾਣੀ ਘੋਲਾ। ਹੁਣ ਅਸੀਂ ਥੋੜੀ ਜਿਹੀ ਚ ਖੰਡ ਪਾਵਾਂਗੇ ਸਵਾਦ ਅਨੁਸਾਰ, ਠੀਕ ਹੈ ਜੀ।
ਪਾਣੀ ਉਧਰੋਂ ਲੈ, ਪਹਿਲੀ ਟੂਟੀ ਤੋਂ।
ਉਸ ਤੋਂ ਬਾਅਦ ਇਹਨੂੰ ਛਾਣ ਲਿੱਤਾ ਜਾਏਗਾ ਮਲਮਲ ਦੇ ਕੱਪੜੇ ਨਾਲ।
ਨਹੀਂ, ਉਹ ਤੋਂ ਲੈ ਲਾ। ਨਹੀਂ, ਉਹ ਪਹਿਲੀ ਟੂਟੀ ਤੋਂ ਲੈ ਲਾ। ਪੀਣਾ ਨਹੀਂ, ਪੀਣਾ ਹੀ ਪੈਣਾ।
ਖੱਪ ਬਹੁਤ ਪਾਉਂਦੇ ਆ ਜੋ ਚੀਜ਼ ਦਾ ਹੈਗੀ ਐਕਸਾਈਟਮੈਂਟ ਵੇਖੋ, ਐਕਸਾਈਟਮੈਂਟ।
ਇਹ ਉਤੋਂ ਫਿਲਟਰ ਚੋਂ।
ਸੋ ਆਪ ਸਭ ਦੀ ਡਿਮਾਂਡ ਸੀਗੀ ਭਰਾਵਾਂ ਦੀ ਵੀ ਕਦੇ ਜੀਤੂ ਭਾਈ ਜੀ shardai ਦੀ ਵੀਡੀਓ ਪਾਓ, shardai ਦੀ ਵੀਡੀਓ ਤੁਹਾਨੂੰ ਦਿਖਾ ਰਹੇ ਆ। ਆਹਾ ਹਾ, ਭਾਜੀ ਨੇ ਦੁੱਧ ਦਾ ਪੈਕਟ ਖੋਲਤਾ। ਆਰਾਮ ਨਾਲ ਭਾਜੀ ਥੋੜਾ ਜਿਹਾ। ਰੈਡੀ ਆ? ਪਹਿਲਾਂ ਹੁਣ ਇਹਦੀ ਛਨਾਈ ਕਰਾਂਗੇ, ਸੁੱਟ ਦੇ। ਹਾਂ ਹਾਂ, ਵਾਹਿਗੁਰੂ ਜੀ।
ਵਾਹਿਗੁਰੂ।
ਤੇ ਆਓ ਲਓ, ਇਹ ਗੱਲ ਨਾਲ ਮੈਨੂੰ ਕਾਫੀ ਲੰਬਾ ਬਣ ਗਿਆ। ਆਓ ਆਓ
ਇਹ ਪਾਣੀ ਦਾ
ਇਹਨੂੰ ਨਾਲ
ਆਵਾਜ਼ ਆਈ, ਆਵਾਜ਼ ਆ ਇਹ ਮੈਂ ਤੁਹਾਨੂੰ ਗੱਲ ਕਰ ਮਾਰਦੀ ਇਹ ਗੱਲ ਕਰ ਸਰਾਈ ਕੀ ਟਾਈਮ ਆ ਗਿਆ ਪਾਣੀ, ਆ ਗਿਆ।
ਆ ਰਹੀ। ਹੂੰ ਨਹੀਂ ਨਹੀਂ, ਹੋ ਗਿਆ।
ਚਾਸ਼ਨੀ ਚਾਸ਼ਨੀ ਚਾਸ਼ਨੀ
ਇੱਕ ਨਹੀਂ ਪਾ ਇੱਕ ਪਤਾ ਸਾਰਾ ਕੁਛ।
ਚਾਸ਼ਨੀ ਨਾ ਪਾਈ।
ਓ ਯਾਰ, ਤੂੰ ਕਿਉਂ ਟੈਨਸ਼ਨ ਲੈਣਾ ਸਰਬਜੀਤ ਸਿੰਘ?
ਪੂਰਾ ਹੈਗਾ ਭਾਈ, ਪੂਰਾ
ਕੋਈ ਗੱਲ ਨਹੀਂ, ਉਹ
ਇਹਦੇ ਚ ਪਾ ਕੇ ਰੱਖ ਲੋ।
ਪੂਰਾ ਹੈਗਾ ਗੁਰੂ ਜੀ, ਪੂਰਾ ਹੈਗਾ ਜੀ।
ਉਹਦੇ ਫੋਕਾ ਪਾਣੀ ਬਸ।
ਫੋਕਾ ਪਾਣੀ ਮਾਰਾ ਜੀ।
ਉਹ ਨਹੀਂ ਭਾਈ ਨੇ ਕਿਹਾ, ਮੈਂ ਤਾਂ ਪਾਈ ਆ।
ਕੋਈ ਗੱਲ ਨਹੀਂ, ਆਪ ਬਸ।
ਕੋਈ ਕੋਈ ਗੱਲ ਨਹੀਂ। ਆਹ ਹੋ ਗਿਆ ਜੀ ਫਾਈਨਲੀ, ਜਿੰਨਾ ਵੀ ਸਮਾਨ ਸੀਗਾ ਇਹਦੇ ਵਿੱਚ ਦਾ ਅਸੀਂ ਇਹਦੇ ਚੋਂ ਕੱਢ ਲਿੱਤਾ।
ਹਾਂਜੀ। ਆ ਰਹੇ ਹਾਂ, ਕਿਉਂ ਕੀ ਹੋਇਆ?
ਸੋ ਆਲਮੋਸਟ ਸਾਰਾ ਕੰਮ ਹੋ ਚੁੱਕਿਆ। ਹੁਣ ਅਸੀਂ ਲਾਸਟ ਪੜਾਅ ਤੇ ਹੀ ਸਿਰਫ ਇਹਨੂੰ ਨਿਚੋੜਨਾ ਹੀ ਹੈ। ਚਲੋ ਪਾ ਦਿਓ, ਪਾ ਦਿਓ, ਪਾ ਦਿਓ, ਕੋਈ ਗੱਲ ਨਹੀਂ।
ਆ ਦਿਆਂ। ਆਵਾ।
ਇਹ ਦੇਖੋ,
ਭਾਈ, ਮੈਂ ਗਲਾ ਲਿਆਵਾਂ?
ਰੁਕ ਜਾ ਹਲੇ।
ਹਾਂ, ਮੈਂ ਕਿਉਂ ਆਇਆ?
ਦੁੱਧ ਦਾ ਪੈਕਟ ਦੂਜਾ ਖੋਲਿਆ।
ਹੂੰ ਹਮ ਭਾਜੀ ਨਾਲ।
ਇਹ ਇਹ ਨਾ ਦੁੱਧ ਦਾ ਪੈਕਟ ਇੱਥੇ ਪਾਉਣਾ ਸੀ, ਇੱਧਰ ਇਹਦੇ ਨਾ ਇੱਥੇ ਇੱਥੇ ਇੱਥੇ। ਵਿੱਚ ਵੀ ਪਾਉਣਾ। ਰੁਕੋ, ਰੁਕੋ, ਰੁਕੋ। ਅਸੀਂ ਬਹੁਤ ਸਾਰਾ ਮਟੀਰੀਅਲ ਤੇ ਉਧਰ ਕੱਢ ਦਿੱਤਾ। ਹੁਣ ਪਾਣੀ ਚੋਂ ਜਿੰਨਾ ਬੈਟਰ ਹੋ ਸਕਦਾ ਉਹ ਕੱਢਣ ਦੀ ਕੋਸ਼ਿਸ਼ ਕਰਨ ਦੇ ਆ। ਤੇ ਆਹ ਦੇਖੋ, ਅਜੇ ਵੀ ਇਹਦੇ ਚ ਇਹ ਉਨੀ ਕੁ ਆਹ shardai ਹੈ ਜਿੰਨੀ ਕੁ ਮਤਲਬ ਰੋਡਾਂ ਤੇ ਮਿਲਦੀ ਹੈ, ਜਿਹੜੇ ਵੇਚਣ ਵਾਲੇ ਨੇ। ਤੇ ਇੱਧਰ ਬਿਲਕੁਲ ਗਾੜਾ ਪਦਾਰਥ ਨੇ। ਆਹ ਤੇ ਇੱਧਰ ਵੇਖੋ ਭਾਜੀ, ਇੱਧਰ ਚੈੱਕ ਕਰਾਓ ਹੁਣ। ਇੰਨੀ ਕੁ ਤੇ ਸਿਰਫ ਰੋਡ ਤੇ ਮਿਲਦੀ ਆ, ਜਿਹੜਾ ਕਿ ਆ ਫੋਕ ਆ ਜਿਹੜਾ ਆਮ ਹਨਾ। ਤੇ ਮੈਂ ਨਹੀਂ ਕਹਿੰਦਾ ਕਿ ਉਹ ਮਾੜੀ ਹੈ, ਬਟ ਇਹ ਇਹ ਥੋੜੀ ਜ਼ਿਆਦਾ ਬੈਟਰ ਹੈ। ਇੱਧਰਲਾ ਪਾਸਾ ਚੈੱਕ ਕਰਾਇਓ,
ਪਤਲੀ ਹੁੰਦੀ ਹੈ।
ਇਹ ਬਹੁਤ ਗਾੜ੍ਹੀ ਹੈ।
ਭਾਈ,
ਆ ਮੇਰਾ ਭਰਾ ਹੀ
ਨਿਚੋੜ ਦੋ ਸਾਰਾ।
ਬਚਪਨ ਤੋਂ ਇਕੱਠੇ ਪੜ੍ਹੇ ਆ।
ਬਹੁਤ ਵਧੀਆ। ਬਸ ਹੁਣ ਨਾ ਕੱਲ ਆਈ ਭਾਈ, ਕੱਲ ਮੈਂ ਧੁੱਪ ਆਈ ਸੀ।
ਆ ਦੇਖੋ ਕਿੰਨਾ ਜ਼ਿਆਦਾ ਫੋਕ ਸੀਗਾ ਤੇ ਰਹਿ ਕਿੰਨਾ ਕੁ ਗਿਆ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਲਾ ਕੀ ਲੱਗੀ। ਨਹੀਂ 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 ਨਹੀਂ, ਹਾਂ,
ਹਾਂ, ਕਿਸ ਤਰ੍ਹਾਂ ਨਹੀਂ ਹੋ
ਲੋ ਲੋ।
ਇਹ ਤਾਂ ਮਿਲਿਆ ਕਪੀ ਬਾਲ ਉਹ ਤੋਂ
ਜਿਹੜੇ ਬੋਲ ਬੋਲ।
ਨਹੀਂ
ਭਾਜੀ, ਮੈਂ ਕੁਛ ਨਹੀਂ ਕੀਤਾ, ਤੁਸੀਂ ਲੱਗ।
ਬਿਨਾਂ ਬਿਨਾਂ ਬੂਟੀ ਤੋਂ ਨਸ਼ਾ ਹੋ ਗਿਆ ਇਹਨੂੰ।
ਇਹ ਦੂਜੀ ਦੀ ਹੋ ਗਿਆ ਫਿਰ।
ਹੂੰ, ਐਵੇਂ ਨਹੀਂ ਡਿੱਗਦੇ ਫਿਰਦੇ।
ਆਪ ਅੰਦਰ ਬੈਠਾ ਰਿਹਾ ਸੀ ਜਦ।
ਉਹੀ ਨਾ।
ਮੇਰਾ ਗਲਾਸ ਨਹੀਂ ਭਰਿਆ ਗਿਆ।
ਆਹਾ, ਮਿਹਨਤ ਕਰਕੇ ਪੀਂਦਾ, ਸਵਾਦ ਹੀ ਕੁਛ ਹੋਰ ਆ।
ਬੋਤਲ ਚ ਪਾ ਪਾ ਤੇ ਮੈਂ ਜਾਵਾਂ।
ਬੜੀ ਮਿਹਨਤ ਕੀਤੀ ਮੈਂ, ਬਹੁਤ ਮਿਹਨਤ ਕੀਤੀ ਭਾਈ। ਗਲਾਸ ਕੋਲ ਪਾਓ।